ਇਹਦੀ ਇਹਦੀ ਫੋਟੋ ਪਾ ਮਾਸੀ ਦੀ, ਇਹਨੇ ਪਾਸਪੋਰਟ ਰੱਖਿਆ ਇਹਨੇ।
ਆ ਦੇਖ ਲਓ।
ਇਹਨੇ ਮਾਸੀ ਨੇ ਪਾਸਪੋਰਟ ਰੱਖਿਆ।
ਨਹੀਂ, ਕਿੰਨਾ ਕੋ ਪਾਸਪੋਰਟ ਹੈ ਨਾ?
ਕਿੰਨਾ ਕੋ ਪਾਸਪੋਰਟ ਹੈ
ਇਹਨਾਂ ਕੋਲ? ਆ ਦੇਖ ਲਓ ਮਾਸੀ, ਆ ਦੇਖ ਲਓ। ਇਹ ਕੌਣ ਨੇ? ਆਹ ਪਤਾ ਇਹਨਾਂ ਦੇ ਮਾਸੀ ਨੇ ਮੇਰੇ ਤੋਂ ਚੋਰੀ ਚੋਰੀ ਇਹਨਾਂ ਨੇ ਪਾਸਪੋਰਟ ਵੀ ਲੈ ਲਿਆ ਸੀ, ਮੇਰੇ ਡਾਕੂਮੈਂਟ ਰੱਖੇ ਹੋਏ ਨੇ ਇਹਨਾਂ ਨੇ।
ਨਹੀਂ, ਮੌਕੇ ਤੇ ਪੁਲਿਸ ਖੜੀ, ਤੁਸੀਂ ਉਹਨਾਂ ਨੂੰ ਕੌਣ ਆ ਜੀ?
ਉਹ ਦੇਖ ਲਓ, ਤੁਹਾਡੇ ਸਾਹਮਣੇ ਖੜੀ ਹੋ, ਕੀ ਕਰ ਰਹੇ ਨੇ ਉਹ ਤੇ ਕਹਿੰਦੇ ਕਿ ਕੰਪਲੀਟ ਕਰਾਵੋ ਤੇ ਆਓ।
ਕਿਹਨਾਂ ਨੇ ਗੱਲ ਕੱਢੀ? ਸਰ, ਕੀ ਮਾਮਲਾ ਥੋੜਾ ਦੱਸੋਗੇ?
ਸਾਰਾ ਸਾਹਿਬ।
ਮੈਂ ਸਰ ਜੀ ਦੋ ਸਾਲ ਹੋ ਗਏ ਵਿਆਹ ਕੀਤੇ ਨੂੰ, ਦੋ ਸਾਲ ਹੋ ਗਏ ਵਿਆਹ ਕੀਤੇ ਨੂੰ। ਮੈਂ ਮੈਂ ਪੱਚੀ ਤੀਹ ਲੱਖ ਰੁਪਇਆ ਵਿਆਹ ਤੇ ਲਾਇਆ, ਸਾਰਿਆਂ ਨੂੰ ਪੁੱਛ ਲਓ, ਮੂੰਗੀਆਂ ਮੇਰੇ ਕੋਲ ਨੇ, ਸੋਨੇ ਤੱਕ ਮੈਂ ਲਾਇਆ। ਹਾਂਜੀ।
ਸਾਰਾ ਕੁਝ ਇਹਨਾਂ ਨੇ ਆਪਣੇ ਕੋਲ ਰੱਖ ਲਿਆ ਮੇਰੇ ਕੋਲ ਆਪ।
ਆ ਇਹ ਲੈ ਕੇ ਆਈ ਤੂੰ ਸਾਰਾ, ਇਹ ਲੈ ਕੇ ਆਈ ਸਾਰਾ ਕੁਝ। ਆ ਤੇਰੇ ਆ ਤੇਰੇ ਆ ਡੈਡੀ ਦਾ ਪਰਸ ਪਾਇਆ, ਦੇਖੋ ਸਵੇਰ ਦਾ ਘਰ ਆ, ਦੇਖੋ ਪਰਸ ਸਾਡਾ ਏ, ਆ ਬਾਹਰੋਂ ਲਿਆਦਾ ਪਰਸ ਸਾਡਾ, ਆ ਦੇਖੋ। ਹਾਂਜੀ, ਉਹ ਦੇਖੋ ਬਾਹਰੋਂ ਪਰਸ ਪਾਇਆ, ਸਵੇਰ ਦੇ ਬਾਲੇ ਬੂਲੇ ਲਾ ਕੇ ਸਾਰਾ ਕੁਝ।
ਮੇਰੇ
ਨਹੀਂ, ਲੜਾਈ ਦਾ ਕਾਰਨ ਕੀ ਆ?
ਮਾਮਲਾ ਸਾਡਾ ਭਾਜੀ, ਇਹਨੂੰ ਸਾਡੇ ਕੋਲ ਖਤਰਾ ਹੈ। ਇਹ ਬਾਹਰ ਵੀ ਇੱਥੇ ਰੌਲਾ ਪਾਉਂਦੀ, ਆਪਣੇ ਮੂੰਹ ਮਾਰ ਕੇ ਫੇਸਬੁੱਕ ਤੇ ਫੋਟੋ ਪਾਉਂਦੀ, ਮੈਂ ਛਾਲ ਮਾਰ ਦਾਂਗੀ, ਮੈਂ ਮਰ ਦਾਂਗੀ, ਮੈਂ ਤੁਹਾਡੇ ਛੱਡ ਦਾਂਗੀ।
ਉੱਥੇ ਮੈਂ ਤੁਹਾਨੂੰ ਸਪੇਨ 'ਚ ਗੱਲ ਕਰਾ ਦਾਂਗੀ। ਪੰਜਵੀਂ ਪੰਜਵੀਂ ਮੰਜ਼ਿਲ ਤੇ ਵੀਹ ਵੀਹ ਘਰ ਆ ਉਹਨਾਂ ਦਾ। ਉਹਨਾਂ ਨੇ ਆ ਕੇ ਥੱਲੇ ਆ ਕੇ ਵੀ ਮੇਰੇ ਹਸਬੰਡ ਨੂੰ ਕਿਹਾ ਕਿ ਤੁਹਾਨੂੰ ਪਤਾ ਨਹੀਂ ਲੱਗਦਾ ਤੁਹਾਡੀ ਵਾਈਫ ਨੂੰ ਕੁੱਟਦੇ ਪਏ, ਤੁਸੀਂ ਕੀ ਕਰਦੇ ਪਏ ਹੋ? ਕਹਿੰਦੇ ਸਾਡੇ ਸਾਹਮਣੇ
ਕਿੰਨੇ ਕੁੱਟਿਆ? ਇਹਨੂੰ ਕਹਿ ਆਪਣੇ ਦੋਨਾਂ ਭਰਾਵਾਂ ਦੇ ਉੱਤੇ ਸਿਰ ਹੱਥ ਐ ਕਹਿ ਦੇਵੇ, ਮੇਰੇ ਭਰਾ ਦੋਨੇ ਮਰ ਜਾਣ ਸਕੇ ਜੇ ਮੈਂ ਝੂਠ ਮਾਰਾਂ ਤੇ। ਇਹਨੂੰ ਕਵੇ, ਹਾਂਜੀ, ਕਹਿ ਇਹਨੂੰ, ਕਹਿ ਕਹਿ ਨਹੀਂ ਗੱਲ ਜੇ ਮੈਂ ਝੂਠ ਮਾਰਾਂ।
ਨਹੀਂ, ਉਹ ਕਹਿ ਰਹੇ ਕਿ ਇਹਨਾਂ ਦੇ ਸਹੁਰਾ ਸਾਹਿਬ ਜੋ ਗਲਤ ਗਲਤ ਐਲੀਗੇਸ਼ਨ ਲਗਾਉਂਦੇ ਆ, ਗਲਤ ਬੋਲਦੇ।
ਸਾਨੂੰ ਇਹਦੇ ਕੋਲ ਖਤਰਾ ਹੈ।
ਉਹ ਕਹਿੰਦੇ ਗਲਤ ਬੋਲਦੇ ਆ।
ਛਾਲ ਮਾਰ ਦਾਂਗੀ, ਬਸ ਆਹ ਇਲਜ਼ਾਮ ਨੇ ਇਹਦੇ ਤੇ ਸਾਡੇ ਲਈ ਇਲਜ਼ਾਮ ਆ।
ਕਹਿੰਦੇ ਕਿ ਤੂੰ ਮਾਂ ਨਹੀਂ ਬਣ ਸਕਦੀ। ਪੁੱਛੋ ਇਹਨਾਂ ਨੂੰ ਕਿਹਾ ਕਿ
ਨਹੀਂ, ਇਹ ਸਾਰਾ ਬੱਚਾ ਨਾ ਹੋਣ ਦੇ ਕਰਕੇ ਲੜਾਈ ਹੋਈ ਸਰ?
ਨਹੀਂ ਨਹੀਂ, ਬਾਅਦ ਚ ਆ।
ਕਹਿੰਦੇ ਨਹੀਂ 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 ਨਹੀਂ, ਪਹਿਲਾਂ ਜਦੋਂ ਮੇਰਾ ਮੈਂ ਦੱਸਿਆ ਨਾ, ਮੇਰਾ ਵਿਆਹ ਜਦੋਂ ਹੋਇਆ, ਮਹੀਨੇ ਬਾਅਦ ਚ ਇਹਨੇ ਸ਼ੁਰੂ ਕਰਤੀ ਇਹ ਗੱਲ ਮੇਰੇ ਮਹੀਨੇ ਬਾਅਦ ਇਹ ਚੀਜ਼ਾਂ ਕਹਿਣਾ ਸ਼ੁਰੂ ਕਰਤੀ।
ਬਾਅਦ ਚ ਆ। ਬੱਚੇ ਨੂੰ ਅਸੀਂ ਕੀ ਕਰਨਾ ਜਦੋਂ ਸਹਿਮਤੀ ਨਹੀਂ ਸਾਡੇ ਆਖੇ ਨਹੀਂ ਲੱਗਦੀ।
ਤੇ ਤੁਹਾਡੇ ਹਸਬੰਡ ਕਿੱਥੇ ਹੁਣ?
ਉਹ ਭੱਜ ਗਏ, ਉਹ ਭਜਾਤੇ।
ਇੱਥੇ ਸੀਗੇ ਪਹਿਲੇ?
ਹਾਂਜੀ।
ਉਹੀ ਤਾਂ ਮੈਂ ਕਹਿ ਰਹੀ
ਨਹੀਂ, ਕਦੋਂ ਤੋਂ ਤੁਹਾਡਾ ਮਤਲਬ ਕਿ ਗੱਲ ਸਿਲਸਿਲਾ ਕਦੋਂ ਤੋਂ ਚੱਲ ਰਿਹਾ ਜੀ ਇਹ?
ਲੜਾਈ ਝਗੜਾ।
ਦੋ ਸਾਲ ਤੋਂ,
ਦੋ ਸਾਲ ਤੋਂ ਕਰਦੇ ਪਏ ਨੇ।
ਸਾਲ ਇੱਥੇ ਕੀ ਸਾਲ ਇਹਨੂੰ ਬਾਹਰ ਨਹੀਂ, ਇਹਨੂੰ ਚਾਹੁੰਦੇ ਤੇ ਕਿਉਂ ਬਾਹਰ ਲੈ ਕੇ ਗਏ ਆ?
ਕੋਈ ਕੋਰਟ ਕੇਸ ਤਾਂ ਨਹੀਂ ਚੱਲ ਰਿਹਾ?
ਇਸੇ ਕਰਕੇ ਲੈ ਕੇ।
ਹੁਣ ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ?
ਹਾਂਜੀ, ਬਾਹਰ ਗੱਲ ਬਾਤ।
ਬਾਹਰ ਜਾ ਕੇ ਇਹਨਾਂ ਨੇ ਕੀ ਕੀਤਾ?
ਕੀ ਕੀਤਾ? ਕੀ ਕਰੀਦਾ? ਕੀ ਕਰੀਦਾ? ਕੀ ਕਰੀਦਾ? ਕੀ ਹਾਲਤ ਬਣੀ?
ਤੁਸੀਂ ਮੇਰੀ ਪਹਿਲੀਆਂ ਫੋਟੋਆਂ ਦੇਖਿਓ, ਤਾਂ ਹੁਣ ਦੇਖਿਓ ਇਹਨਾਂ ਨੇ ਕੀ ਕੀਤਾ ਹੈਗਾ।
ਦਿਖਾਓ, ਪੁਰਾਣੀਆਂ ਫੋਟੋ ਦਿਖਾਓ ਆਪਣੀਆਂ।
ਕੌਣ ਲੈ ਗਿਆ ਬਾਹਰ? ਅੱਜ ਕਿੰਨੇ ਮਾਰਿਆ? ਕਿਹੜੀਆਂ ਲੱਤਾਂ? ਬਸ ਇਹੀ ਗੱਲ ਆ ਕਿ ਨਾ ਆਪੇ ਲਾਸਾਂ ਪਾ ਕੇ ਤੇ ਆਪੇ ਹਾਂਜੀ।
ਆਹ ਦੇਖ ਲਓ। ਆਪੇ ਲਾਸ਼ਾਂ ਪਾਈਆਂ।
ਹਾਂਜੀ।
ਮੁੰਡੇ ਨੂੰ ਮੈਂ ਕਹਿੰਦਾ ਬੋਲਟ ਲੈ ਕੇ ਜਾਓ, ਬੋਲਟ ਨਹੀਂ ਲੈ ਕੇ ਦਿੱਤਾ।
ਕੌਣ ਕਹਿੰਦਾ? ਜਦੋਂ ਦੋ ਸਾਲ ਹੋ ਗਏ ਵਿਆਹ ਕੀਤੇ ਨੂੰ, ਅਸੀਂ ਉਦੋਂ ਨਹੀਂ ਮੱਚੀ ਮੰਗਿਆ ਕੁਝ, ਸਾਰੇ ਮਹੱਲੇ ਨੂੰ ਪਤਾ। ਹੁਣ ਕੀ ਮੰਗਣਾ ਅਸੀਂ? ਦੋ ਸਾਲ ਹੋ ਗਏ, ਹੁਣ ਕੀ ਮੰਗਣਾ ਅਸੀਂ?
ਕਹਿੰਦਾ ਬੋਲਟ ਲੈ ਕੇ ਨਹੀਂ ਦਿੱਤਾ ਮੁੰਡੇ ਨੂੰ।
ਹਾਂਜੀ।
ਇਹ ਬੋਲਟ ਲੈ ਕੇ ਦਿੱਤਾ।
ਮੇਰੇ ਕੋਲ ਰਿਕਾਰਡਿੰਗ ਹੈਗੀ ਆ, ਦੇਖ ਲਓ।
ਕੀ ਰਿਕਾਰਡਿੰਗ ਚ ਕੀ ਬੁਲਟ ਮੰਗ ਰਹੇ ਰਿਕਾਰਡਿੰਗ?
ਹਾਂਜੀ, ਕਹਿੰਦੇ ਕਹਿੰਦੇ ਤੁਹਾਡੇ ਕਹਿੰਦੇ ਤੇਰੇ ਭਰਾ ਦਾ ਵਿਆਹ ਹੋਇਆ, ਸਾਨੂੰ ਮੁੰਦਰੀ ਨਹੀਂ ਪਾਈ, ਕਹਿੰਦੇ ਬੁਲਟ ਨਹੀਂ ਦਿੱਤਾ।
ਬੁਲਟ ਅਸੀਂ ਆਪ ਵੋਟ ਮੈਂ ਦਿੱਤਾ ਆਪਣੇ ਜਵਾਈ ਨੂੰ, ਮੈਂ ਕਿੱਥੇ ਮੰਗਣਾ?
ਉਹ ਬਸ ਮੇਰੇ
ਤੈਨੂੰ ਜਿਹੜੇ ਹਾਰ ਪਾਏ ਸੀ ਉਹ ਕਿੱਥੇ ਗਏ ਨੇ? ਜਿਹੜੇ ਤੈਨੂੰ ਤਿੰਨ ਸੈੱਟ ਪਾਏ ਉਹ ਕਿੱਥੇ ਨੇ?
ਤੁਹਾਡੇ ਕੋਲ ਰੱਖੇ ਨੇ।
ਮੂਵੀ ਹਾਂ, ਸਵੇਰ ਆਹ ਜਿਹੜਾ ਪਾਇਆ ਆਹ ਕਿੰਦਾ?
ਆਪਣੇ ਕੋਲ ਰੱਖੋ। ਆਹ ਦੇਖ ਲਓ, ਆਹ ਦੇਖ ਲਓ, ਪੈਰੇ ਨਾ,
ਆਹ ਜਿਹੜਾ ਪਾਇਆ ਇਹ ਕਿੰਦਾ? ਇਹ ਮੈਂ ਪਾਇਆ, ਇਹ ਮੈਂ ਪਾਇਆ, ਆਹ ਮੈਂ ਪਾਇਆ, ਆ ਜਿਹੜਾ ਗਲੇ 'ਚ ਪਾਇਆ ਮੈਂ ਪਾਇਆ, ਆ ਡੈਡੀ ਨੇ ਪਰਸ ਪਾਇਆ।
ਮੈਨੂੰ ਏਦਾਂ ਕਹਿੰਦੇ ਆ ਤੇਰੇ ਪਾਏ ਨਾ ਅਸੀਂ ਪਾਏ ਨੇ, ਏਦਾਂ ਕਹਿੰਦੇ ਮੈਂ ਆ ਦੇਖ ਲਓ, ਆ ਦੇਖ ਲਓ।
ਸਰ, ਉਹ ਮੰਗਲ ਸੂਤਰ ਉਹਦਾ ਉਹਦਾ ਘਰ ਵਾਲਾ ਪਾਏਗਾ ਨਾ?
ਹਾਂਜੀ।
ਉਹ ਮੰਗਲ ਸੂਤਰ ਆ ਜੋ ਪਾਇਆ।
ਉਹ ਤੇ ਮੰਗਲ ਸੂਤਰ ਕਹਿੰਦੇ ਪਾਇਆ। ਜਿਹੜੇ ਹਾਰ ਪਾਏ ਉਹ ਕਿੱਥੇ ਗਏ ਨੇ? ਵੰਗਾਂ ਪਾਈਆਂ ਕਿੱਥੇ ਗਈਆਂ? ਮੁੰਦਰੀਆਂ ਪਾਈਆਂ ਕਿੱਥੇ ਗਈਆਂ ਨੇ ਉਹ?
ਮੰਗਲ ਸੂਤਰ ਕਹਿੰਦੇ ਮੈਂ ਪਾਇਆ ਵਾ, ਸਹੁਰੇ ਨੇ ਪਾਇਆ ਵਾ, ਸਹੁਰੇ ਨੇ ਮੰਗਲ ਸੂਤਰ ਪਾਇਆ ਵਾ, ਉਹ ਕਹਿੰਦਾ।
ਤੇ ਮੈਂ ਕਮਾਈ ਨਹੀਂ ਕੀਤੀ?
ਆਹ ਦੇਖ ਲਓ।
ਮੈਨੂੰ ਕਮਾਈ ਨਹੀਂ ਕੀਤੀ?
ਮੁੰਡਾ ਕਮਾਈ ਨਹੀਂ ਕਰਦਾ, ਮੁੰਡਾ ਕਮਾਈ ਨਹੀਂ ਕਰਦਾ।
ਮੁੰਡਾ ਕੀ ਕੰਮ ਕਰਦਾ?
ਮੁੰਡਾ ਕੈਨੇਡਾ ਚ ਸਾਢੇ ਤਿੰਨ ਲੱਖ ਕਮਾਉਂਦਾ, ਕਹਿੰਦਾ ਮੈਂ ਮਹੀਨੇ ਦਾ, ਹੁਣ ਨਹੀਂ ਕਮਾਈ ਕਰਦਾ।
ਖਰਚਾ ਮੰਗਦੀ ਸਾਨੂੰ, ਮਹੀਨੇ ਬਾਅਦ ਪੈਸੇ ਦਿੰਦਾ ਆ। ਪਿਓ ਦੇ ਨਾਂ ਤੇ ਮੈਂ ਪੈਸੇ ਪਾਉਂਦਾ ਰਿਹਾ ਬਾਹਰੋਂ, ਕਹਿੰਦਾ ਮੇਰੀ ਕੁੜੀ ਨੂੰ ਖਰਚਾ ਦਿਓ।
ਤੇ ਹੁਣ ਪੁਲਿਸ ਆਈ ਹੈ ਇੱਥੇ, ਪੁਲਿਸ ਨਾਲ ਗੱਲਬਾਤ ਕੀਤੀ ਤੁਸੀਂ?
ਪੁਲਿਸ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਪੁਲਿਸ ਨਾਲ ਹੋਈ, ਇਹਨਾਂ ਨੂੰ ਪਤਾ ਸਾਰੀ।
ਨਹੀਂ, ਤੁਹਾਡੇ-
ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਇਹਨਾਂ ਨਾਲ ਹੋਈ ਪੁਲਿਸ ਵਾਲਿਆਂ ਦੀ, ਬਸ ਇਹਨਾਂ ਨੂੰ ਪੁੱਛੋ, ਸਾਡੇ ਨਾਲ ਕੋਈ ਗੱਲ ਨਹੀਂ ਹੋਈ ਪੁਲਿਸ ਦੀ।
ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਪਾਰਕ ਸਟੇਟ ਤੋਂ ਦਿਖਾ ਰਹੇ, ਜਿੱਥੇ ਕਿ ਇੱਕ ਲੜਕੀ ਦਾ ਜਿਹੜਾ ਇਲਜ਼ਾਮ ਹੈ ਕਿ ਉਹਦੇ ਜਿਹੜੇ ਹਸਬੰਡ ਆ, ਉਹ ਜਿਹੜਾ ਉਹਨਾਂ ਨਾਲ ਸਪੇਨ ਗਏ ਸੀਗੇ, ਉਸ ਤੋਂ ਬਾਅਦ ਜਿਹੜਾ ਦੱਸਿਆ ਰਿਹਾ ਕਿ ਉਹਦੇ ਕੁੱਟਮਾਰ ਜਿਹੜੀ ਹੁੰਦੀ ਹੈ। ਉਸ ਤੋਂ ਬਾਅਦ ਹੁਣ ਤੁਹਾਡੇ ਤੁਹਾਡੇ ਕੀ ਡਾਕੂਮੈਂਟ?
ਨਹੀਂ, ਫੋਨ ਨੰਬਰ ਆਉਣਾ ਉਹਨਾਂ ਦਾ?
ਫੋਨ ਨੰਬਰ ਮੈਨੂੰ ਨਹੀਂ ਪਤਾ।
ਨਹੀਂ, ਤੁਹਾਡੇ ਨਾਲ ਗੱਲ ਕਰਦੇ ਆ ਤੁਹਾਡੇ ਹਸਬੰਡ?
ਨਹੀਂ, ਹੁਣ ਨਹੀਂ ਕਰਦੀ।
ਤੇ ਉਹ ਕਿਉਂ ਨਹੀਂ ਕਰਦੇ ਗੱਲ, ਜੇ ਤੁਸੀਂ ਉਹਨਾਂ ਨਾਲ ਗੱਲ ਕਰਦੇ ਤਾਂ?
ਸਵੇਰ ਦੇ ਇੱਥੇ ਬੈਠੇ ਹੀ, ਹੁਣ ਨੱਠ ਗਿਆ ਨਾ ਸਵੇਰ।
ਆ ਦੇਖ ਲਓ, ਹੁਣ ਫੋਨ ਲਾਉਂਦੇ ਵੀ ਚੱਕੇ ਕਦੋਂ ਗੱਲ ਕਰਿਓ। ਹੈਲੋ, ਆ ਦੇਖ ਲਓ, ਕਿਸੇ ਹੋਰ ਨੰਬਰ ਦੇਤਾ। ਹੈਲੋ ਇੰਦਰ, ਹਾਂਜੀ, ਕਿੱਥੇ ਹੋ? ਦੱਸੋ। ਤੁਸੀਂ ਘਰ ਕਿਉਂ ਨਹੀਂ ਆਉਂਦੇ ਪਏ? ਓਕੇ, ਘਰੇ ਆਓ। ਦੇਖ ਲਓ, ਏਦਾਂ ਕਰਦਾ ਮੁੰਡਾ।
ਗੱਲ ਨਹੀਂ ਕਰਦਾ ਕੋਈ।
ਕਿੰਨੇ ਟਾਈਮ ਹੋ ਗਿਆ ਤੁਹਾਡੀ ਮੈਰਿਜ ਨੂੰ?
ਦੋ ਸਾਲ ਹੋ ਗਏ।
ਅੱਛਾ, ਦੋ ਸਾਲ ਚ ਇਹੀ ਕੁਝ ਹੋ ਰਿਹਾ ਜੀ?
ਹਾਂਜੀ।
ਨਹੀਂ, ਕੀ ਬੁਲਟ ਬੁਲਟ ਮੰਗ ਰਹੇ ਕੀ?
ਮੰਗਦੇ ਆ ਹੁਣ, ਕਹਿੰਦੇ ਸਾਡੀ ਟਿਕਟਾਂ ਕਰਾਓ, ਕਹਿੰਦੇ ਸਾਨੂੰ ਪੁੱਛੋ, ਕਹਿੰਦੇ ਸਾਡੀ ਟਿਕਟਾਂ ਕਰਾਓ, ਸਾਡੇ ਕੋਲ ਪੈਸੇ
ਨਹੀਂ, ਉਹ ਕਹਿੰਦੇ ਕਿ ਬੈਗ ਵੀ ਸਾਡਾ ਵਾ ਜਿਹੜੇ ਇਹਨਾਂ ਨੇ ਪਾਇਆ, ਮੈਂ ਇਹਨਾਂ ਦੇ ਅਕਾਊਂਟ 'ਚ ਪੈਸੇ ਵੀ ਪਾਣਾ ਇਹਨਾਂ ਦੇ।
ਉਹ ਕਹਿੰਦੇ ਗਹਿਣਾ ਦਾ ਬੈਗ ਦੇ ਵਿੱਚੋਂ ਕਹਿੰਦੇ ਤਾਂ ਪਏ।
ਨਹੀਂ ਨਹੀਂ ਨਹੀਂ, ਉਹ ਸਾਰੇ ਉਹ ਉੱਥੇ ਹੀ ਉਹ ਕੁੜੀ ਕੋਲ ਖੋਲੇ ਸਾਰੇ, ਜਿਹਦੇ ਕੁੜੀ ਨੂੰ ਉਹਨੂੰ ਆਣਾ ਸੀ ਨਾ ਸਪੇਨ।
ਮੇਰੇ ਗਲੇ 'ਚ ਤੁਸੀਂ ਤੁਸੀਂ ਵਿਆਹ ਦੀ ਵੀਡੀਓ ਦੇਖਿਓ, ਇਹਨਾਂ ਤੋਂ ਹੀ ਨੇ।
ਸਾਰਾ ਕੁਝ ਉਹਨਾਂ ਕੋਲ ਹੀ ਵੀਡੀਓ ਉੱਥੇ।
ਤੇ ਹੁਣ ਤੁਸੀਂ ਚਾਹੁੰਦੇ ਕੀ ਹੋ?
ਚਾਹੁੰਦੇ ਨੂੰ ਇਨਸਾਫ ਮਿਲੇ, ਹੋਰ ਕੀ ਕਰਨੇ ਅਸੀਂ?
ਨਹੀਂ, ਅੱਜ ਅੱਜ ਕੀ ਹੋਇਆ ਕੀ ਸੀ? ਅੱਜ ਕੀ ਗੱਲਬਾਤ ਹੋਈ ਸੀ?
ਅੱਜ ਵੀ ਆਂਦੇ ਉਹ ਹੱਥੋਂ ਪਾਈ ਹੋ ਗਿਆ ਮੁੰਡਾ ਇਹਦੇ ਨਾਲ।
ਅੱਛਾ ਜੀ।
ਹਾਂਜੀ, ਤੇ ਨਾਲ ਹੀ ਇਹਨਾਂ ਨੇ ਚੜਾਤਾ ਉਹ ਉਹਨੂੰ ਮੁੰਡੇ ਨੂੰ।
ਨਹੀਂ ਮੈਡਮ, ਇੰਨੇ ਟਾਈਮ ਤੋਂ ਇਹ ਗੱਲ ਚੱਲ ਰਹੀ ਹੈ, ਅੱਜ ਹੀ ਮਤਲਬ ਐਡਾ ਹੀ ਕਿਹੜੀ ਗੱਲ ਵੱਧ ਗਈ ਕਿ ਐਡਾ ਵੱਡਾ ਵਿਵਾਦ ਹੋ ਗਿਆ ਜਿਹੜਾ?
ਮੈਨੂੰ ਇਹ ਗਲਤੀ ਨਾਲ ਸਪੇਨ ਤੋਂ ਲੈ ਕੇ ਆਏ ਸਪੇਨ ਪਤਾ ਇਹਨਾਂ ਨੂੰ ਪਤਾ ਸੀ ਕਿ ਮੈਂ ਸਪੇਨ ਜੇ ਇਦਾਂ ਕੁਝ ਕਰਦੇ ਤੇ ਸਪੇਨ ਇਹਨਾਂ ਦੇ ਪਰਚੇ ਹੋਣੇ ਸੀਗੇ।
ਗਲਤੀ ਤੋਂ ਲੈ ਕੇ ਆਏ, ਇਹਦੀ ਚਾਲ ਸੀਗੀ ਇਹਨਾਂ ਦੀ।
ਸਪੇਨ ਤੇ ਪੂਰੀ ਸਾਰੀ ਪੁਲਿਸ ਨੇ।
ਤੇ ਤੁਸੀਂ ਕਦੋਂ ਆਏ, ਕਦੋਂ ਇੰਡੀਆ ਕਦੋਂ ਆਏ?
ਸੱਤ ਤਰੀਕ ਨੂੰ ਲੈ ਕੇ।
ਇਹ ਵਾਲੀ ਸੱਤ?
ਨੂੰ।
ਹਾਂਜੀ।
ਮੈਨੂੰ ਬਹਿਲਾ ਫੁਸਲਾ ਕੇ ਇੰਡੀਆ ਲੈ ਕੇ ਆਏ ਨੇ, ਇਸੇ ਕਰਕੇ ਕਿ ਇਹਨਾਂ ਨੂੰ ਪਤਾ ਸੀ ਉੱਥੇ ਸਪੇਨ ਪਰਚੇ ਹੋਣੇ।
ਇੰਡੀਆ ਬੁਲਾ ਕੇ ਤੁਹਾਨੂੰ ਆਪ ਫਿਰ ਬਾਹਰ ਚਲੇ ਗਏ ਨੇ।
ਹੁਣ ਤੁਹਾਡੇ ਕੀ ਕੀ ਡਾਕੂਮੈਂਟ ਜਿਹੜੇ ਤੁਸੀਂ ਕਹਿੰਦੇ ਨਹੀਂ ਦੇ ਰਹੇ ਤੁਹਾਡੇ?
ਮੇਰਾ ਪਾਸਪੋਰਟ, ਮੇਰੀ ਰੈਜ਼ੀਡੈਂਸੀ, ਦੋਨੋਂ ਚੀਜ਼ਾਂ ਇਹਨਾਂ ਨੇ ਰੱਖੀਆਂ ਹੋਈਆਂ ਵਾ।
ਅੱਛਾ ਜੀ।
ਪਾਸਪੋਰਟ ਨਹੀਂ ਦੇ ਰਹੇ, ਕਹਿੰਦੇ ਜਾ ਜੋ ਕਰਨਾ।
ਕਹਿੰਦੇ ਅਸੀਂ ਨਹੀਂ ਦੇਣਾ। ਕਹਿੰਦੇ ਤੈਨੂੰ ਪਾਸਪੋਰਟ ਚਾਹੀਦਾ ਬਸ।
ਨਹੀਂ, ਉਹ ਮੈਂ ਕਹਿ ਰਹੇ ਕਿ ਸਾਡੇ ਕੋਲ ਹੈ ਹੀ ਨਹੀਂ। ਤੁਸੀਂ ਹੁਣੇ ਜਿਹੜੀ ਲੇਡੀਜ਼ ਨੂੰ ਫੜਿਆ ਸੀਗਾ, ਉਹ ਕਹਿ ਰਹੇ ਕਿ ਸਾਡੇ ਕੋਲ ਹੈ ਹੀ ਨਹੀਂ।
ਉਹਦੇ ਕੋਲੇ ਤਾਂ ਹੈਗਾ ਆ, ਉਹਨੂੰ ਤਾਂ ਦੇਖਿਆ ਲੁਧਿਆਣੇ ਆਉਂਦੇ।
ਜਦੋਂ ਅਸੀਂ ਲੁਧਿਆਣੇ ਤੋਂ ਆਏ ਆ, ਆਂਦੇ ਹੋਏ ਉੱਥੇ ਫੜਾਏ ਆ- ਉਹਦੇ ਮੁੰਡੇ ਦੇ ਆਪਣੇ ਵੀ ਤੇ ਮੇਰੇ ਵੀ ਦੋਨੋਂ ਫੜਾਏ ਕਿ ਮੈਂ ਉਹਦੇ ਨਾਲ ਫੜ ਲਾਂ ਕਿਤੇ।
ਨਹੀਂ, ਉਹ ਮਤਲਬ ਕਿ ਹੁਣ ਤੁਹਾਨੂੰ ਪੇਪਰ ਦੇਣਾ ਨਹੀਂ ਚਾਹੁੰਦੇ ਤੁਹਾਡੇ?
ਨਹੀਂ ਦੇਣਾ ਚਾਹੁੰਦੇ, ਕਹਿੰਦੇ ਅਸੀਂ ਨਹੀਂ ਦੇਣਾ।
ਕਹਿੰਦੇ ਕਹਿੰਦੇ ਚੱਲ ਜੋ ਕਰਨਾ ਕਰ ਲਓ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਨਾ ਮੈਂ ਤੈਨਾਂ ਮੈਂ ਨਾ ਤੇ ਮੈਂ ਤਲਾਕ ਲੈਣਾ ਵਾ।
ਉਹ ਕੀ ਕਹਿੰਦੇ ਤੁਹਾਡੇ ਨਾਲ, ਤੁਸੀਂ ਇੱਥੇ ਰਹੋ ਉਹਨਾਂ ਦੇ ਨਾਲ?
ਨਹੀਂ, ਉਹ ਕਹਿੰਦਾ ਮੈਂ- ਹਾਂ, ਕਹਿੰਦਾ ਮੈਂ ਆਪਣੇ ਮਾਪਿਆਂ ਨਾਲ ਰਹਿਣਾ ਹੈ।
ਉਹ ਕਹਿੰਦੇ ਵੜਨ ਨਹੀਂ ਦੇਣਾ ਤੈਨੂੰ ਇੱਥੇ।
ਅੱਛਾ ਜੀ।
ਕਹਿੰਦਾ ਮੈਂ ਸਿਰਫ ਆਪਣੇ ਮਾਪੇ ਨਾਲ ਰਹਿਣਾ। ਮੈਂ ਕਿਹਾ ਮੈਂ ਵੀ ਤਾਂ ਤੇਰੇ ਹੈਗੀ, ਤੂੰ ਮੈਨੂੰ ਵੀ ਤਾਂ ਦੇਖ, ਆਪਣੇ ਮਾਪੇ ਨੂੰ ਦੇਖ ਨਾਲ ਮੈਨੂੰ ਵੀ ਤਾਂ ਦੇਖ। ਮੈਨੂੰ ਨਹੀਂ ਦੇਖਣਾ, ਕਹਿੰਦਾ ਮੈਂ ਸਿਰਫ ਆਪਣੇ ਮਾਪੇ ਦੇਖਣੇ ਆ।
ਉਹ ਦੇਖਣੇ ਆ ਕਹਿੰਦਾ ਮੈਂ।
ਇਹ ਲੜਾਈ ਜਦੋਂ ਤੁਹਾਡਾ ਵਿਆਹ ਹੋਇਆ ਸੀ ਉਸੇ ਵੇਲੇ ਸ਼ੁਰੂ ਹੋ ਗਈ ਸੀ ਜਾਂ ਉਸ ਤੋਂ ਬਾਅਦ?
ਨਹੀਂ, ਇਹ ਲਫ਼ਜ਼ ਦੇ ਤੋਂ ਬਾਅਦ ਤੋਂ ਬਾਅਦ ਫੇਰ ਦੱਸਾਂਗੇ।
ਤੈਨੂੰ ਬਾਹਰ ਇੰਡੀਆ ਛੱਡ ਕੇ ਆਉਣਾ ਕਹਿੰਦੇ ਅਸੀਂ ਤੈਨੂੰ।
ਕਈ ਕਹਿੰਦੇ ਕਹਿੰਦੇ ਤੈਨੂੰ ਇੱਥੇ ਚੱਲ, ਤੂੰ ਉੱਥੇ ਚੱਲ, ਇੱਦਾਂ ਕਰਦੇ ਨੇ।
ਹੂੰ।
ਮੈਨੂੰ ਸਮਝ ਸੀਰੀਅਸਲੀ ਮੰਮਾ ਕੀ
ਤੇ ਉਹ ਅ, ਕਿੱਥੇ ਇਸ ਟਾਈਮ?
ਤੇ ਹਸਬੰਡ ਤੁਹਾਡੇ ਕਿੱਦਾਂ ਸਾਥ ਦੇ ਰਹੇ ਨੇ?
ਸਾਥ ਨਹੀਂ ਦੇ ਰਿਹਾ ਨਾ ਹਸਬੰਡ।
ਨਹੀਂ, ਕਿੰਨੇ ਦਾ ਘਰ?
ਇਸ ਟਾਈਮ ਕਿੱਥੇ ਨੇ ਤੁਹਾਡੇ?
ਉਹਦੇ ਕਰਕੇ ਮੈਂ ਪੰਜ ਦਿਨ ਬੈਠੀ ਸੀ ਇੱਥੇ ਘਰ 'ਚ। ਨਹੀਂ ਨਾ, ਤੁਹਾਡੇ ਸਾਹਮਣੇ ਤਾਂ ਫੋਨ ਲਾਇਆ, ਕਹਿ- ਉਹਨੇ ਕਿਹਾ ਹਾਂਜੀ ਬਸ।
ਅੱਛਾ, ਗੱਲ ਵੀ ਨਹੀਂ ਤੁਹਾਡੇ ਨਾਲ ਕਰ ਰਹੇ?
ਗੱਲ ਤਾਂ ਉਹਨਾਂ ਦੀ ਤੁਹਾਡੇ ਨਾਲ ਹੋਣੀ ਨਾ, ਮ- ਤੁਹਾਡੇ ਸਾਹਮਣੇ।
ਉਹੀ ਤਾਂ ਕਹਿ ਰਹੀ ਆ, ਤੁਹਾਡੇ ਸਾਹਮਣੇ ਤਾਂ ਫੋਨ ਲਾਇਆ ਸੀ ਉਹਨੂੰ, ਨਹੀਂ ਕਰਦਾ ਪਿਆ ਮੇਰੇ ਨਾਲ ਗੱਲ। ਮੈਂ ਉਹਨੂੰ ਕਿਹਾ ਇੰਡੀਆ ਆ, ਇੱਥੇ ਆ ਘਰੇ, ਉਹ ਕਹਿੰਦਾ ਨਹੀਂ ਆਉਣਾ।
ਤੇ ਲੜਾਈ ਤੁਹਾਡੀ ਸ਼ਾਮੀ ਹੋਈ ਉਹਨਾਂ ਦੇ ਨਾਲ ਅੱਜ?
ਲੜਾਈ ਨਹੀਂ ਹੋਈ, ਮੈਂ ਉਹਨੂੰ ਕੁਝ ਵੀ ਨਹੀਂ ਕਿਹਾ।
ਅੱਛਾ, ਕੋਈ ਗੱਲਬਾਤ ਨਹੀਂ।
ਕੁਝ ਵੀ ਨਹੀਂ ਕਿਹਾ, ਕਿਉਂਕਿ ਉਹਦੀ ਮੰਮਾ ਕਹਿੰਦੀ ਕਿ ਮੈਂ ਕੁੜੀ ਤਾਂ ਆਪਣੇ ਘਰੇ ਨਹੀਂ ਰੱਖੀ, ਪਰ ਮੈਂ ਇੱਧਰ divorce ਨਹੀਂ ਦੇਣਾ।
ਤੇ ਕਿੰਨੀ ਦੇਰ ਤੋਂ ਸੜਕ ਤੇ ਧੱਕੇ ਖਾ ਰਹੇ ਹੋ ਤੁਸੀਂ?
ਮੈਨੂੰ ਕਾਫੀ ਟਾਈਮ ਹੋ ਗਿਆ, ਘੰਟਾ ਡੇਢ ਤੋਂ ਦੋ ਹੋ ਗਏ ਹੁਣ।
ਤੇ ਹੁਣ ਹੁਣ ਅੰਦਰ ਨਹੀਂ ਅੰਦਰ ਨਹੀਂ ਜਾਣ ਦੇ ਰਹੇ ਤੁਹਾਨੂੰ?
ਉਹ ਅੰਦਰ ਆ ਕੇ ਮੈਨੂੰ ਬਾਰ-ਬਾਰ ਕਹੀ ਜਾਂਦੇ ਪਏ ਨੇ ਕਿ ਨਹੀਂ, ਤੂੰ ਸਾਡੇ ਨਾਲ ਏਦਾਂ ਕਰ, ਉਹਦਾ ਕਰ, ਪਰ ਮੈਨੂੰ ਪਤਾ ਨਾ ਇਹਨਾਂ ਨੇ ਮੇਰੇ ਨਾਲ ਕੀ ਕਰਨੀ ਹੈ ਬਾਅਦ ਚੋਂ। ਉੱਤੋਂ ਇਹਨਾਂ ਨੇ ਬਾਹਰ ਸਪੇਨ ਚ ਆਪਣੀ ਕੁੜੀ ਵੀ ਆਪਣੇ ਨਾਲ ਰੱਖੀ, ਆਪਣਾ ਜਵਾਈ ਵੀ ਆਪਣੇ ਨਾਲ ਰੱਖਿਆ ਹੋਇਆ ਵਾ, ਉਹਨਾਂ ਦੀ ਕੁੜੀ ਵੀ ਆਪਣੇ ਨਾਲ ਰੱਖੀ ਹੋਈ, ਜਵਾਈ ਤੇ ਨੂੰਹ ਦੀ, ਆਪਣੀ ਧੀ ਦੀ, ਠੀਕ ਹੈ। ਤੇ ਉੱਤੋਂ ਉਹ ਵੀ ਮੈਨੂੰ ਟੌਰਚਰ ਕਰਦੀ ਆ, ਉਹ ਵੀ ਮੈਨੂੰ ਬੋਲਦੀ ਰਹਿੰਦੀ।
ਤੇ ਅੱਗੇ ਕਦੀ ਥਾਣੇ ਤੱਕ ਮਸਲਾ ਪਹੁੰਚਿਆ ਤੁਹਾਡਾ?
ਨਹੀਂ ਪਹੁੰਚਿਆ। ਕਿਉਂਕਿ ਮੈਂ ਹਮੇਸ਼ਾ ਉਹ ਕੋਸ਼ਿਸ਼ ਕਰਦੀ ਸੀ ਕਿ ਮੈਂ ਆਪਣਾ ਘਰ ਬਸਾ ਬਚਾ ਸਕਾਂ, ਪਰ ਇਹ ਇਹ ਹੁਣ ਮੁੰਡਾ ਹੀ ਨਹੀਂ ਮੇਰਾ ਸਾਥ ਦੇ ਰਿਹਾ।
ਇਸ ਪਹਿਲੀ ਵਾਰੀ ਹੋਇਆ? ਮੈਂ sacrifice ਕੀਤਾ
ਪਹਿਲਾਂ ਵੀ ਨਹੀਂ ਦਿੰਦਾ ਸੀ ਇੰਨਾ, ਪਰ ਪਹਿਲਾਂ ਫਿਰ ਵੀ ਉਹ ਮੇਰੇ ਥੋੜਾ ਬਹੁਤ ਕਦੀ ਖੜ ਜਾਂਦਾ ਸੀ, ਪਰ ਹੁਣ ਨਹੀਂ, ਹਲੇ ਕੋਈ ਬੱਚਾ ਨਹੀਂ।
ਬੱਚਾ ਕੋਈ ਤੁਹਾਡੇ?
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ? ਕੀ ਆਪਣੀ ਮੰਗ ਕੀ ਕਰਦੇ ਹੋ?
ਮੈਂ ਸਿਰਫ ਇਹੀ ਚਾਹੁੰਦੀ ਮੈਨੂੰ ਮੁੰਡਾ ਚਾਹੀਦਾ। ਮੈਂ ਵਿਆਹ ਤੋਂ ਮੈਂ ਤਲਾਕ ਨਹੀਂ ਲੈਣਾ ਚਾਹੁੰਦੀ, ਮੈਂ ਨਹੀਂ ਚਾਹੁੰਦੀ।
ਮਤਲਬ ਵਸਣਾ ਚਾਹੁੰਦੇ ਤੁਸੀਂ ਇੱਥੇ?
ਬਿਲਕੁਲ। ਮੈਂ ਕਿਉਂ ਤਲਾਕ ਲਵਾਂ? ਮੇਰੀ ਕੀ ਗਲਤੀ ਹੈ? ਮੈਂ ਤਾਂ ਕੋਈ ਗਲਤੀ ਨਹੀਂ ਕੀਤੀ।
ਇਦਾਂ ਹੀ ਜਿੱਦਾਂ ਹੁਣ ਤੁਸੀਂ ਫੋਨ ਕੀਤਾ, ਇਦਾਂ ਹੀ ਇਗਨੋਰ ਕਰਦੇ ਨੇ ਹਰ ਟਾਈਮ ਤੁਹਾਨੂੰ?
ਹਾਂ- ਹਾਂਜੀ, ਅੱਜ ਸਵੇਰ ਤੋਂ ਇੱਦਾਂ ਹੀ ਕਰ ਰਹੇ ਨੇ।
ਤੇ ਹੁਣ ਕਿੰਨੀ ਕੁ ਦੇਰ
ਕਦੀ ਮੈਂ ਇੱਥੇ ਚੱਲਾਂ ਵਾਂ, ਕਦੀ ਮੈਂ ਉੱਥੇ ਚੱਲਾਂ ਵਾਂ।
ਰੋਟੀ ਨਹੀਂ ਦਿੱਤੀ ਸਵੇਰ ਦੀ।
ਹੁਣ ਕਿੰਨੀ ਕੁ ਦੇਰ ਤੁਸੀਂ ਇੱਦਾਂ ਹੀ ਬਾਹਰ ਬੈਠੇ ਰਹੋਗੇ? ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਕੇ ਤੇ ਆਇਆ ਸੀ, ਮੇਰੇ ਖਿਆਲ ਉਹ ਵੀ ਚਲ ਗਿਆ ਹੋਇਆ ਇੱਥੋਂ।
ਹਾਂਜੀ, ਉਹ ਵੀ ਚਲੇ ਗਏ ਨੇ।
ਤੇ ਹੁਣ ਕਿੰਨੀ ਕੁ ਦੇਰ, ਅੱਧੀ ਰਾਤ ਹੋ ਚੁੱਕੀ, ਕਿੰਨੀ ਕੁ ਦੇਰ ਇੱਥੇ ਬੈਠੇ ਰਹੋਗੇ? ਕਿਉਂਕਿ ਆਪਣੇ ਘਰ ਦੇ ਨਾਲ ਜਾ ਕੇ ਤੁਸੀਂ ਸਵੇਰੇ ਗੱਲਬਾਤ ਵੀ ਕਰ ਸਕਦੇ ਹੋ।
ਮੈਂ ਕਾ ਕੀ ਕਰਾਂ, ਮੈਨੂੰ ਉਹੀ ਸਮਝ ਨਹੀਂ ਆਉਂਦੀ ਵੀ ਮੇਰਾ ਘਰ ਵਾਲਾ ਹੀ
ਤੁਸੀਂ ਆਪਣੀ ਆਪਣੀ ਫੈਮਿਲੀ ਨੂੰ ਕਦੋਂ ਇਨਫੋਰਮ ਕੀਤਾ?
ਮੈਂ ਆਪਣੇ ਮਾਰਨਿੰਗ ਚ ਇਨਫੋਰਮ ਕੀਤਾ, ਕਿਉਂਕਿ ਮੈਨੂੰ ਇਹਨਾਂ ਨੇ ਸਵੇਰੇ ਦੱਸਿਆ ਕਿ ਹਾਂ ਕਿ ਮੇਰੇ ਵਾ- ਇਹਨਾਂ ਨੇ ਦੱਸਿਆ ਨਹੀਂ ਨੂੰ ਤਲਾਕ ਦੇਣ ਆ ਰਹੇ ਨੇ, ਤੂੰ ਦੇਖ ਲਾ। ਤੇ ਇਹਨਾਂ ਦੇ
ਇਹਨੇ ਕਿਸੇ ਨਾਲ ਗੱਲ ਕੀਤੀ ਹੋਊਗੀ ਬਾਹਰ ਸਪੇਨ।
ਹਾਂਜੀ ਮਾਤਾ ਜੀ।
ਬਾਉਂਸਰ।
ਨਹੀਂ ਆਂਟੀ, ਬੌਂਸਰਾਂ ਦਾ ਕੀ ਟਾਈਮ ਹੈ ਇਹਦੇ, ਮਤਲਬ ਕੀ ਕੰਮ ਹੈ ਇਹਦੇ ਵਿੱਚ ਹਸਬੰਡ ਵਾਈਫ ਦਾ?
ਉਸ ਮਤਲਬ ਇੱਕ ਹਿਸਾਬ ਦਾ ਕਹਿ ਲਓ ਸਿਕਿਉਰਿਟੀ ਗਾਰਡ ਬਣਾਏ ਹੋਏ ਸੀ ਆਪਣੇ ਵਾਸਤੇ ਹੁਣ body ਉਹੀ ਤਾਂ ਗੱਲ, ਕੱਲੀ ਕੁੜੀ ਸੀਗੀ ਘਰੇ, ਕੱਲੀ ਕੁੜੀ ਉਹੀ ਤਾਂ ਮੈਂ ਕਹਿੰਦੀ ਹਾਂਜੀ।
ਕਿਹਦੇ ਤੋਂ ਕਿਹਦੇ ਤੋਂ ਡਰ ਆ ਉਹਨਾਂ ਨੂੰ? ਮਤਲਬ ਤੁਹਾਡੇ ਤੋਂ ਡਰ ਆ ਉਹਨਾਂ ਨੂੰ? ਕਿ ਮੁੰਡੇ ਬੁਲਾਣੇ ਪੈ ਰਹੇ ਆ ਕੁੜੀ ਕਰਕੇ?
ਹਾਂਜੀ, ਦੇਖ ਲਓ, ਆਂਢ ਗੁਆਂਢ ਹੀ ਸਾਰੇ ਬੁਲਾਏ ਹੋਏ, ਕੋਈ ਡੀਐਸਪੀ ਰਿਟਾਇਰ ਹੋਏ, ਕੋਈ ਪਿੱਛੇ ਹੀ ਸੀਗਾ। ਉਹ ਕਈ ਵਾਰੀ ਦੇਖਦੇ ਨੇ, ਕਈ ਵੀਡੀਓਜ਼ ਵੀ ਪਾਉਂਦੇ ਹੁੰਦੇ ਸੀ ਕਦੀ ਕਦੀ ਇੱਕ ਦੂਜੇ ਨੂੰ।
ਬਿਲਕੁਲ ਸਾਥੀਓ, ਲਗਾਤਾਰ ਭਾਰਤ ਸਟੇਟ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਲੇਡੀਜ਼ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਆਪਣੇ ਸਹੁਰਾ ਪਰਿਵਾਰ ਦੇ, ਜਿੱਥੇ ਉਹਨਾਂ ਨੂੰ
ਬਾਹਰ ਖੜੀ ਹੈ, ਉਹਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਜਿਹੜਾ ਉਹਨਾਂ ਦੇ ਪਾਸਪੋਰਟ ਆ ਤੇ ਜਿਹੜੀ ਉਹਨਾਂ ਦੀ ਰੈਜ਼ੀਡੈਂਸੀ ਹੈ ਜਿਹੜੀ ਰੱਖੀ ਹੋਈ ਹੈ, ਉਹਨੂੰ ਲੈ ਕੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਵਿਰੋਧ ਕਰ ਰਹੇ ਆ। ਤਸਵੀਰਾਂ ਤੁਹਾਨੂੰ ਜਲੰਧਰ ਤੋਂ ਸਾਂਝੇ ਕਰ ਰਹੇ ਹਾਂ। ਸੋ ਜਿਹੜੇ ਉਹਨਾਂ ਦੇ ਫਾਦਰ
ਕਿ ਵਿਆਹ ਕਰਕੇ ਪਛਤਾ ਰਹੇ ਨੇ ਇੱਥੇ।
ਧੀ ਦਾ ਵਿਆਹ ਕੀਤਾ, ਉਸ ਤੋਂ ਬਾਅਦ ਜਿਹੜਾ ਦੇਖ ਸਕਦੇ ਹੋ ਕਿ ਮੌਕੇ ਤੇ ਕੋਈ ਵੀ ਇਹ ਕਹਿ ਰਹੀ ਕਿ ਪੁਲਿਸ ਸੁਣਵਾਈ ਦੀਆਂ ਤਸਵੀਰਾਂ ਸਾਂਝੇ ਕਰ ਰਹੇ, ਜਿਹੜੀ ਕਿ ਲੜਕੀ ਹੈ ਕਾਫੀ ਜਿਹੜੀ
ਜਾਂ ਤਾਂ ਮੈਨੂੰ ਕੁਝ ਕਰਾਓ, ਨੌਕਰੀ ਨੌਕਰੀ ਲਵਾਓ ਤਾਂ ਕਿ ਮੈਂ ਆਪਣਾ ਕੁਝ ਨਾ ਇਹਨਾਂ ਨੇ ਮੈਨੂੰ ਬਾਹਰ ਕੱਢਣਾ, ਨਾ ਇਹਨਾਂ ਨੇ ਮੈਨੂੰ ਕੋਈ ਪੈਸਾ ਦੇਣਾ ਹੈਂ।
ਅੰਦਰ ਨਹੀਂ ਜਾਣਾ, ਬਾਹਰ ਪੁੱਛਣਾ।
ਜਦੋਂ ਇੱਥੇ ਇੱਥੇ ਮੈਂ ਇੱਕ- ਮੈਨੂੰ ਇੰਦਰ ਇੱਥੇ ਚਾਹੀਦਾ ਹੈ। ਨਾਲੇ ਇਹਦੀ ਭੈਣ ਨੇ ਜੋ ਜੋ ਸਾਡੇ ਮੇਰੇ ਨਾਲ ਕੀਤੀ ਹੈ, ਮੈਨੂੰ ਉਹਦਾ ਵੀ ਸਾਥ ਚਾਹੀਦਾ। ਹੁਣ ਤੇ ਮੈਂ ਸਪੇਨ ਤੋਂ ਗੱਲ ਕਰਾ ਸਕਦੀ ਹਾਂ, ਜਿਨ੍ਹਾਂ ਨੇ ਵੀ ਦੇਖਿਆ ਹੋਇਆ ਇਹ ਸਾਰਾ ਕੁਝ ਜੀ। ਆ ਗਏ ਉੱਥੇ ਥਾਣੇ 'ਚ ਕੰਪਲੇਂਟ ਕਰਾ ਕੇ ਕਿਤੇ ਬੁਲਾ ਕੇ ਲੈ ਕੇ ਆਏ ਨੇ ਜਾ ਕੇ ਹੋਏ ਅੰਦਰ ਤੇ ਕੁੜੀ ਦੇ ਇਕੱਲੇ ਮਾਪੇ ਬੈਠੇ ਹੋਏ, ਕਿਉਂ ਬੈਠੇ?
ਪਾਸਪੋਰਟ ਆ ਔਰ ਮੇਰੇ ਜਿਹੜੇ ਡਾਕੂਮੈਂਟ ਆ ਉਹ ਮੈਨੂੰ ਦਿੱਤੇ ਜਾਣ। ਉਸ ਤੋਂ ਬਾਅਦ ਜੋ ਰਹਿਣਾ ਵੀ ਇੱਥੇ ਹੀ ਚਾਹੁੰਦੇ ਆ, ਜਿਹੜੇ ਇਹਨਾਂ ਦੇ ਹਸਬੰਡ ਆ ਉਹ ਆਪਣਾ ਪੱਖ ਸਾਡੇ ਨਾਲ ਜ਼ਰੂਰ ਸਾਂਝਾ ਕਰ ਸਕਦੇ ਨੇ ਆਪਣਾ ਪੱਖ।
ਮੈਂ ਚਾਹੁੰਦੀ ਮੇਰਾ ਹਸਬੰਡ ਮੇਰਾ ਪੱਖ ਲਵੇ। ਉਹਨੂੰ ਪਤਾ ਹੈ, ਜਦ ਉਹਨੇ ਮੈਨੂੰ ਖੁਦ ਕਹਿੰਦਾ ਹੈ ਕਿ ਤੂੰ ਗਲਤ ਨਹੀਂ ਆ, ਉਹ ਕਹਿੰਦਾ ਪਰ ਮੈਂ ਆਪਣੇ ਮਾਪੇ ਨਹੀਂ ਛੱਡ ਸਕਦਾ। ਜੇ ਤੂੰ ਗਲਤ ਨਹੀਂ ਆ ਤਾਂ ਵੀ ਮੈਂ ਆਪਣੇ ਅਸੀਂ ਪੰਜ ਫਰਵਰੀ ਐਨੀਵਰਸਰੀ ਆਈ ਹੈ, ਮੈਂ ਸਤਾਈ ਜੂਨ ਨੂੰ ਗਈ ਸੀਗੀ ਉੱਥੇ। ਉਦੋਂ ਦੀ ਮੈਂ ਉਦੋਂ ਜੁੱਤੀ ਮੰਗੀ ਤੇ ਮੈਨੂੰ ਕਹਿੰਦਾ ਤੂੰ ਜੁੱਤੀ ਦਾ ਹਾਰ ਪਾਣਾ ਉੱਥੇ। ਕਹਿੰਦੇ ਮੈਂ ਕਿ ਮੇ- ਇਹ ਮੇਰਾ ਹਸਬੰਡ ਕੈਨੇਡਾ ਗਿਆ ਸੀਗਾ, ਕਹਿੰਦੇ ਕਹਿੰਦੇ
ਕੀ ਮੰਗ ਕੀ ਕਰਦੇ ਹੁਣ ਲਾਸਟ ਵਿੱਚ?
ਮੈਨੂੰ ਮੇਰਾ ਹਸਬੰਡ ਚਾਹੀਦਾ ਇੱਥੇ ਸਾਹਮਣੇ ਚਾਹੀਦਾ, ਮੇਰੇ ਮੇਰੇ ਸਾਹਮਣੇ ਆ ਕੇ ਮੈਨੂੰ ਜਵਾਬ ਦੇਵੇ, ਮੇਰੇ ਨਾਲ ਗੱਲ ਕਰੇ।
ਗੱਲ ਕਰੇ ਕੀ ਕਰ- ਕੀ ਚਾਹੁੰਦਾ ਵੇ?
ਸਿੱਧੀ ਗੱਲ ਤੇ ਨਾ ਮੈਂ ਉਹਨੂੰ ਤਲਾਕ ਦੇਣਾ ਹੈ, ਜੋ ਮਰਜ਼ੀ ਹੋਏ, ਮੈਂ ਉਹਨੂੰ ਤਲਾਕ ਨਹੀਂ ਦੇਣਾ ਤੇ ਮੇਰੇ ਨਾਲ ਰਵੇ, ਮੈਨੂੰ ਖਰਚਾ ਦੇਵੇ, ਮੈਨੂੰ ਜੌਬ ਤੇ ਲਵਾਵੇ ਨਾਲੇ ਤੇ ਨਾਲੇ ਮੈਂ ਉਹਨੂੰ ਤਲਾਕ ਨਹੀਂ ਦੇਣਾ। ਮੈਨੂੰ ਮੇਰਾ ਪਾਸ ਅਸੀਂ ਤਾਂ ਪੰਜ ਲੱਖ ਦੇਣਾ ਹੈ ਜੀ, ਮੁੰਡਾ ਤਾਂ ਉਦਾਂ ਨਿਕਲ ਜਾਣਾ ਹੈ, ਅਸੀਂ ਤਾਂ ਉਦਾਂ ਨਿਕਲ ਜਾਗੇ, ਬਾਹਰ ਚਲ ਜਾਗੇ।
ਇੰਡੀਆ ਦੀ ਇੰਡੀਆ ਦੀ ਪੁਲਿਸ ਕਹਿੰਦੇ ਬਕਾਊ ਹੈ।
ਹਾਂ, ਕਹਿੰਦੇ-
ਪੰਜ ਲੱਖ ਉਹ ਸਵੇਰੇ ਵਾਲੇ ਮੁੰਡਾ ਕਹਿੰਦਾ ਕਹਿੰਦਾ ਉਹ ਇੰਡੀਆ
ਇਹਨਾਂ ਨੇ ਸਪੇਨ ਤੋਂ ਧੋਖੇ ਨਾਲ ਲੈ ਆਏ ਨੇ ਨਾਲ ਤੇ ਆ ਨਾਲ ਹੀ ਆਉਂਦੇ ਹੋਏ ਇਹਨਾਂ ਨੇ ਆਪਣੀ ਮਾਸੀ ਨੂੰ ਮੇਰਾ ਪਾਸਪੋਰਟ, ਮੇਰੀ ਰੈਜ਼ੀਡੈਂਸੀ ਦੇਤੀ ਧੋਖੇ ਨਾਲ, ਮੈਨੂੰ ਦੱਸਿਆ ਨਹੀਂ ਕਿ ਦਿੱਤੀ ਹੋਈ ਆ। ਅੱਜ ਆਪਣੇ ਮਾਪਿਓ ਬੁਲਾਏ ਨੇ ਤੇ ਅੱਜ ਸਾਰੇ ਹੀ ਫਰਾਰ ਹੋ ਗਏ ਨੇ ਹੁਣ, ਹੈ ਨਾ। ਤੇ ਉੱਤੋਂ ਦੀ ਮੈਨੂੰ ਕਹਿੰਦੇ ਵੀ ਸਾਨੂੰ ਤਲਾਕ ਦਿਓ ਤੇ ਮੈਂ ਮੁੰਡੇ ਨੂੰ ਤਲਾਕ ਨਹੀਂ ਦੇਣਾ ਚਾਹੁੰਦੀ। ਇਹਦੇ ਮਾਪੇ ਜਾਣਬੁੱਝ ਕੇ ਸਾਡੇ ਤੋਂ ਤਲਾਕ ਦਵਾਉਣਾ ਚਾਹੁੰਦੇ ਨੇ ਹੁਣ ਜਾਣਬੁੱਝ ਕੇ। ਬਾਹਰ ਵੀ ਸਪੇਨ ਵੀ ਇਹਨਾਂ ਨੇ ਮੇਰੇ ਨਾਲ ਕਈ ਵਾਰੀ ਮਾਰਕੁੱਟ ਕੀਤੀ ਆ। ਈਵਨ ਦੋ ਪੰਜ ਨੰਬਰ ਅਸੀਂ ਬਿਲਡ ਇੱਕ ਬਿਲਡਿੰਗ 'ਚ ਰਹਿੰਦੇ ਆ, ਪੰਜਵੇਂ ਮਾਲੇ ਤੇ ਪੰਜਵੇਂ ਮਾਲੇ ਤੇ ਜਿਹੜੇ ਲੋਕੀ ਹੈਗੇ, ਉਹਨਾਂ ਮੈਨੂੰ ਲੈ ਕੇ ਵੀ ਗਏ ਸੀ, ਉਹਨਾਂ ਨੇ ਬਚਾਇਆ ਵੀ ਸੀ ਇੱਕ ਵਾਰੀ ਮੈਨੂੰ। ਉਹਨਾਂ ਨੇ ਉਦੋਂ ਕਿਹਾ ਸੀ ਪੁਲਿਸ ਕੰਪਲੇਂਟ ਕਰ। ਹਾਂਜੀ, ਇੰਦਰ ਕੁਮਾਰ ਵਧਾਵਨ ਕੁਮਾਰ।
ਅੱਛਾ ਬੇਟਾ, ਫਿਰ?
ਹਾਂਜੀ, ਤੇ ਪਰ ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਮੇਰੇ ਨਾਲ ਇਦਾਂ ਕਰਨੀ ਹੈ ਕਿ ਮੇਰਾ ਸਾਰਾ ਕੁਝ ਲੈ ਕੇ ਆਪ ਦੌੜ ਜਾਣਾ ਵਾ।
ਕੀ ਕੁਛ ਲੈ ਗਏ ਤੁਹਾਡਾ?
ਮੇਰਾ ਪਾਸਪੋਰਟ, ਮੇਰੀ ਰੈਜ਼ੀਡੈਂਸੀ ਲੈ ਕੇ ਦੌੜ ਗਏ ਨੇ।
ਅੱਛਾ ਜੀ। ਕੀ ਨਾਮ ਬੇਟਾ ਤੁਹਾਡਾ?
ਅਨੁਰਾਧਾ।
ਤੇ ਤੁਹਾਡੇ ਹਸਬੰਡ ਦਾ ਕੀ ਨਾਮ ਹੈ?
ਅਨ- ਇੰਦਰ ਕੁਮਾਰ ਵਧਾਵਨ ਕੁਮਾਰ।
ਤੇ ਇੱਥੇ ਵੀ ਤੁਸੀਂ ਭਾਰਤ ਸਟੇਟ ਕਿੱਦਾਂ ਪਹੁੰਚੇ? ਤੁਹਾਡਾ ਆਪਣਾ ਘਰ ਹੈ ਇੱਥੇ, ਜੱਦੀ ਘਰ ਹੈ?
ਮੈਂ ਹਾਂਜੀ, ਮੇਰੇ ਸਹੁਰਿਆਂ ਦਾ ਘਰ ਹੈ।
ਸਹੁਰੇ ਦਾ ਘਰ?
ਹਾਂਜੀ।
ਸਹੁਰੇ ਇੱਥੇ ਰਹਿੰਦੇ ਨੇ ਤੁਹਾਡੇ?
ਹਾਂਜੀ, ਨਹੀਂ, ਉਹ ਵੀ ਸਪੇਨ ਹੀ ਰਹਿੰਦੇ ਨੇ।
ਸਾਰੇ ਸਪੇਨ?
ਹਾਂਜੀ, ਸਾਰੇ, ਮੇਰੀ ਨਨਾਣ ਸਾਰਾ ਇਕੱਠੇ ਰਹਿੰਦੇ ਨੇ ਉੱਥੇ। ਨਨਾਣ ਨੇ ਵੀ ਮੈਨੂੰ ਇੱਕ- ਇੱਕ ਅੱਧੀ ਵਾਰੀ ਮਾਰਕੁੱਟ ਕੀਤੀ ਆ। ਮੈਂ ਤੁਹਾਨੂੰ ਦੱਸ ਰਹੀ ਕਿ ਉਹ ਪੰਜਵੇਂ ਮਾਲੇ ਵਾਲੇ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੇਰੀ ਹੈਲਪ ਕਰ ਦਿੰਦੇ ਜੇ ਤੂੰ ਚਾਹੁੰਦੀ ਹੈ, ਜੇ ਤੂੰ ਚਾਹੁੰਦੀ ਕਿ, ਕਿਉਂਕਿ ਉਦੋਂ ਮੇਰੇ ਕੋਲ ਕੋਈ ਕਾਗਜ਼ ਨਹੀਂ ਸੀਗੇ। ਇਹਨਾਂ ਨੇ ਮੈਨੂੰ ਧਮਕੀ ਦਿੱਤੀ, ਜੇ ਤੈਨੂੰ ਆਪਾਂ ਤੂੰ ਇੱਦਾਂ ਕੁਝ ਕਰੇਂਗੀ ਤਾਂ ਪਤਾ ਤੇਰੇ ਕਾਗਜ਼ ਕੂਗਜ਼ ਕੁਛ ਵੀ ਨਹੀਂ ਤੈਨੂੰ ਦਵਾਣੇ। ਉਦੋਂ ਵੀ ਇਹਨਾਂ ਨੇ ਇੱਦਾਂ ਹੀ ਮੇਰੇ ਨਾਲ ਕੀਤਾ ਸੀਗਾ। ਮੈਂ ਉਹਦਾ ਉਹ ਪੰਜਵੇਂ ਮਾਲੇ ਵਾਲੇ ਨੂੰ ਪਤਾ, ਉਹ ਉਹਦਾ ਸਪੈਨਿਸ਼ ਬੋਲਦੇ ਆ, ਇੱਕ ਉਹਨਾਂ ਦਾ ਬੇਟਾ ਹੈਗਾ, ਉਹ ਇੰਗਲਿਸ਼ ਬੋਲ ਲੈਂਦਾ ਵਾ। ਉਹਨੇ ਮੈਨੂੰ ਵੀ ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੇਰੀ ਉੱਦਾਂ ਹੈਲਪ ਕਰ ਦਿੰਦੇ ਆ, ਪਰ ਇੰਦਰ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਕਹਿੰਦੇ ਕਿ ਨਹੀਂ, ਅਸੀਂ ਮਤਲਬ ਜਾਣ ਬੁੱਝ ਕੇ ਮੇਰੇ ਨਾਲ ਇੱਦਾਂ ਕਰਦੇ ਪਏ ਸੀ ਕਿ ਪੇਪਰ ਪੂਪਰ ਲੈ ਲਓ, ਕਿ ਫਿਰ ਇਹਨਾਂ ਨੇ ਮੈਨੂੰ ਬਿਠਾ ਲਿਆ। ਫਿਰ ਵੀ ਇਹਨਾਂ ਨੇ ਮੈਨੂੰ ਹੁਣ ਤੋਂ ਹੁਣ ਦੁਬਾਰਾ ਇੱਦਾਂ ਕਰਦੇ ਪਏ ਨੇ।
ਮਤਲਬ ਤੁਹਾਡੇ ਉੱਥੇ ਉੱਥੇ ਵੀ ਪੁਲਿਸ ਕੰਪਲੇਂਟ?
ਪੁਲਿਸ ਕੰਪਲੇਂਟ ਮੈਂ ਨਹੀਂ ਕੀਤੀ ਸੀ। ਮੈਂ ਕਿਹਾ ਚਲੋ ਕੀ ਹੈ ਵੀ ਮੈਂ ਤਾਂ ਆਪਣਾ ਘਰ ਬਸਾਨ ਕਰਕੇ ਨਹੀਂ ਕੀਤੀ ਸੀ, ਪਰ ਇਹਨਾਂ ਨੇ ਮੇਰੇ ਨਾਲ ਫੇਰ ਇਦਾਂ ਕੀਤੀ ਇੱਥੇ ਆ ਕੇ ਵੀ।
ਕਿੰਨੇ ਸਾਲ ਹੋਏ ਤੁਹਾਡੀ ਸ਼ਾਦੀ ਨੂੰ?
ਦੋ ਸਾਲ ਹੋ ਚੁੱਕੇ।
ਬੱਚਾ ਵੀ ਤੁਹਾਡੇ ਕੋਲ?
ਨਹੀਂ, ਹਲੇ ਬੱਚਾ ਨਹੀਂ ਹੈਗਾ। ਬੱਚੇ ਕਰਕੇ ਵੀ ਬੜਾ ਟੌਰਚਰ ਕਰਦੇ ਨੇ ਕਿ ਤੇਰੇ ਬੱਚਾ ਕਿਉਂ ਨਹੀਂ ਹੁੰਦਾ ਪਿਆ।
ਅੱਛਾ ਬੇਟਾ, ਇਹ ਗੱਲ ਦੱਸੋ ਵੀ ਜਿਸ ਤਰ੍ਹਾਂ ਤੁਹਾਨੂੰ ਉੱਥੇ ਮਾਰਿਆ ਕੁੱਟਿਆ, ਤੇ ਤੁਸੀਂ ਉੱਥੇ ਸ਼ਿਕਾਇਤ ਉੱਥੇ ਪੁਲਿਸ ਨੂੰ ਕੀਤੀ ਜਾਂ ਕਿਸੇ
ਹਾਂਜੀ।
ਕਿਹਾ ਤੈਨੂੰ ਪਾ ਕੰਪਲੇਨ ਪਾਈ ਨਹੀਂ ਹੈਗੀ ਉੱਥੇ।
ਉੱਥੇ ਦੇ ਕਾਨੂੰਨ ਇਦਾਂ ਦੇ, ਜੇ ਆਪਾਂ ਉੱਥੇ ਕੰਪਲੇਂਟ ਪਹਿਲਾਂ ਪਾਉਂਦੇ ਤੇ ਮੇਰੀ ਸੁਣੀ ਨਹੀਂ ਜਾਣੀ ਸੀ, ਕਿਉਂਕਿ ਮੁੰਡਾ ਜਿਹੜਾ ਹੈਗਾ ਸਿਟੀਜ਼ਨ ਹੈਗਾ, ਉੱਥੇ ਦਾ ਪਾਸਪੋਰਟ ਹੈਗਾ ਮੇਰੀ। ਹਾਂਜੀ, ਉੱਥੇ ਆਪਾਂ ਗੱਲ, ਹਾਂਜੀ, ਮੇਰੇ ਕੋਲ ਉਦੋਂ ਨਹੀਂ ਸੀਗੀ, ਉਸ ਟਾਈਮ ਨਹੀਂ ਸੀਗੀ, ਹੁਣ ਆਈ ਆ। ਹਾਂਜੀ।
ਤੁਹਾਡੇ ਕੋਲ ਆਈ ਹੈ। ਤੇ ਅੱਜ ਫਿਰ ਤੁਸੀਂ ਇੱਥੇ ਕਿੱਦਾਂ ਪਹੁੰਚ ਗਏ? ਇੱਥੇ ਧੋਖੇ ਨਾਲ ਲੈ ਕੇ ਆਏ?
ਹਾਂਜੀ, ਇੰਡੀਆ ਤੋਂ ਧੋਖੇ ਨਾਲ ਲੈ ਕੇ ਆਏ ਪੰਜ ਦਿਨ ਪਹਿਲਾਂ, ਤੇ ਮੈਨੂੰ ਇਹਨਾਂ ਨੇ ਕੁਝ ਨਹੀਂ ਦੱਸਿਆ।
ਕੀ ਕਹਿ ਕੇ ਲੈ ਕੇ ਕੁਛ ਤਾਂ
ਕਹਿੰਦੇ ਅਸੀਂ ਘੁੰਮਣ ਜਾਂਦੇ ਆ।
ਘੁੰਮਣ ਜਾ
ਹਾਂਜੀ, ਕਹਿੰਦੇ ਦਸ ਪੰਦਰਾਂ ਦਿਨ ਜਾਂਦੇ ਆ ਘੁੰਮਣ ਤੇ ਫਿਰ ਆ ਜਾਂਗੇ। ਹਾਂਜੀ, ਤੇ ਫਿਰ ਇੱਥੇ ਲੈ ਕੇ ਆਏ ਨੇ। ਅੱਜ ਇਹਨਾਂ ਦੇ ਮਾਪਿਓ ਆਏ ਨੇ, ਤੇ ਅੱਜ ਇਹਨਾਂ ਦੇ ਮਾਪਿਓ ਆਏ, ਆਪਾਂ ਕਹਿੰਦੇ ਤਲਾਕ ਦੇਣਾ, ਠੀਕ ਆ, ਤੇ ਨਾਲੇ ਇਦਾਂ ਕਰਦੇ ਪਏ ਨੇ। ਹੁਣ ਚਲੇ ਗਏ, ਭੱਜ ਵੀ ਗਏ ਨੇ ਮੇਰਾ ਪਾਸਪੋਰਟ ਰੈਜ਼ੀਡੈਂਸੀ ਲੈ ਕੇ।
ਪਾਸਪੋਰਟ ਲੈ ਕੇ ਭੱਜ।
ਹਾਂਜੀ।
ਤੇ ਤੁਹਾਨੂੰ ਹੋਰ ਵੀ ਕੋਈ ਪਰੇਸ਼ਾਨੀ ਕਿਸੇ ਪਾਸੇ ਕੀ ਮਿਲੀ?
ਹਾਂਜੀ, ਇਹਨਾਂ ਨੇ ਮੈਨੂੰ ਬੱਚਿਆਂ ਤੋਂ ਵੀ ਬਹੁਤ ਟੌਰਚਰ ਕੀਤਾ। ਹਾਂ, ਤੇਰੇ ਬੱਚਾ ਕਿਉਂ ਨਹੀਂ ਹੁੰਦਾ? ਮੇਰਾ ਸਹੁਰਾ ਮੈਨੂੰ ਬੜਾ ਟੌਰਚਰ ਕਰਦਾ, ਕਹਿੰਦਾ ਹਾਂ ਜਿਹਦੀ ਬੇ- ਮਤਲਬ ਬੱਚਾ ਹੋਣਾ ਹੁੰਦਾ ਇੱਕ ਬੂੰਦ ਨਾ ਹੋ ਜਾਂਦਾ। ਇਹ ਗੱਲ ਮੇਰੇ ਸਹੁਰਾ
ਵਰਡ ਦਾ ਯੂਜ਼ ਕਰੋ, ਲਾਈਵ ਗੱਲ ਹੈ ਦੁਨੀਆ ਦੇ।
ਉਹੀ ਮੈਂ ਕਹਿ ਰਹੀ ਹਾਂ ਕਿ ਇਹ ਵਰਡ ਸਹੁਰਾ ਸਾਹਿਬ ਦੇ।
ਗਾਲੀ ਦਿੱਤੀ, ਏਦਾਂ ਕਹਿ ਦੇ।
ਗਾਲੀਆਂ ਇੱਕ ਦਿੱਤੀ। ਸਰ, ਤੁਸੀਂ ਮੰਨੋਗੇ, ਇੱਕ ਚੀਜ਼ ਨਹੀਂ ਕਹੀ ਉਹਨਾਂ ਨੇ।
ਗੰਦੀਆਂ ਗਾਲੀਆਂ
ਮੈਂ ਤਾਂ ਤੁਸੀਂ ਮੈਨੂੰ ਸਿਰਫ ਤੁਹਾਨੂੰ ਇੱਕ ਚੀਜ਼ ਦੱਸੀ, ਤੁਹਾਨੂੰ ਕਿੰਨਾ ਬੁਰਾ ਲੱਗਾ, ਤੇ ਤੁਸੀਂ ਮੰਨੋਗੇ ਮੈਂ- ਇਹਨਾਂ ਦਾ ਆਪਣਾ ਜੀਜਾ ਇੰਦਰ ਸਾਰੇ ਕੋਲ ਬੈਠੇ ਹੋਗੇ, ਤੁਸੀਂ ਮੰਨੋਗੇ ਇਹਨਾਂ ਨੇ ਮੈਨੂੰ ਕੀ ਕੀ ਗੱਲਾਂ ਕਹੀਆਂ ਗਈਆਂ ਵਾ।
ਅੱਛਾ, ਤੁਸੀਂ ਇਹ ਦੱਸੋ ਵੀ ਅੱਜ ਤੁਹਾਡੇ ਨਾਲ ਕੀ ਹੋਇਆ ਬੇਟਾ?
ਅੱਜ ਇਹ ਆਏ ਨੇ, ਪਹਿਲਾਂ ਤੇ ਮੇਰਾ ਪਾਸ, ਮੈਂ ਕਿਹਾ ਜੇ ਤੁਸੀਂ ਆਏ ਤਾਂ ਤੁਸੀਂ ਗੱਲ ਕਰਨ ਆਏ ਹੋ, ਤੁਸੀਂ ਇਕੱਲੇ ਕਿਉਂ ਨਹੀਂ ਆਏ?
ਪੰਦਰਾਂ ਵੀਹ ਬੰਦੇ ਕਿਉਂ ਲੈ ਕੇ ਆਏ ਹੋ? ਕਿਉਂ ਲੈ ਕੇ ਆਏ ਹੋ ਬੰਦੇ? ਹਾਂਜੀ, ਕਹਿੰਦੇ ਅਸੀਂ ਗੱਲ ਕਰਨ ਲਈ ਆਏ। ਨਾਲ ਗੱਡੀ 'ਚ ਬਦਮਾਸ਼ ਬਿਠਾਏ ਹੋਏ ਸੀਗੇ। ਕਿਉਂ ਬਿਠਾਏ ਸੀ, ਪਹਿਲਾਂ ਦੱਸੋ।
ਮਾਂ ਪਿਓ ਨੂੰ ਅੰਦਰ ਨਹੀਂ ਜਾਣ ਦਿੱਤਾ।
ਇਹ ਹੈ ਵੀ ਇਹ ਲੜਕੀ ਜਿਹੜੀ ਆ ਆਪਣੇ ਪ੍ਰੀਤਨਗਰ ਦੀ ਰਹਿਣ ਵਾਲੀ ਆ। ਇਹ ਪ੍ਰੀਤਨਗਰ ਦੀ ਰਹਿਣ ਵਾਲੀ ਆ ਤੇ ਇੱਥੇ ਪਾਸਟਰ ਸਟੇਟ 'ਚ ਵਿਆਹੀ ਆ।
ਅੱਛਾ ਜੀ।
ਤੇ ਇਹਦੇ ਪਤੀ ਨੇ ਤੈਨੂੰ ਸਪੇਨ ਬੁਲਾਇਆ, ਬ- ਸਪੇਨ ਜਾ ਕੇ ਆਏ ਤੁਸੀਂ?
ਹਾਂਜੀ, ਸਪੇਨ ਤੋਂ ਧੋਖੇ ਨਾਲ ਇੱਥੇ ਲੈ ਕੇ ਆਏ ਨੇ ਮੈਨੂੰ।
ਅੱਛਾ, ਸਪੇਨ ਬੁਲਾ ਕੇ ਫਿਰ ਧੋਖੇ ਨਾਲ ਇੱਥੇ ਲੈ ਕੇ ਆਏ ਆ। ਤੇ ਹੁਣ ਤੁਹਾਡਾ ਸਾ ਪਾਸਪੋਰਟ ਤੇ ਸਾਰਾ ਕੁਝ ਜਿਹੜਾ ਉਹਨਾਂ ਨੇ ਆਪਣੇ ਰੱਖ ਕੋਲ ਰੱਖ ਲਿਆ ਤੇ ਇੱਥੇ ਘਰ ਛੱਡ ਕੇ ਚਲੇ ਗਏ ਆ।
ਹਾਂਜੀ।
ਘਰ ਦੇ ਵਿੱਚ ਕੋਈ ਨਹੀਂ ਰਹਿੰਦਾ?
ਹੁਣ ਹੁਣ ਉਹਨਾਂ ਦੀ ਇੱਕ ਮਾਸੀ ਹੈਗੀ, ਉਹ ਵੀ ਪਤਾ ਨਹੀਂ ਕਿੱਥੇ ਚਲਾ।
ਉਹ ਵੀ ਬ- ਦੇਖ ਲਾਂਗੇ ਆਪਾਂ, ਕੋਈ ਗੱਲ ਨਹੀਂ ਬੇਟਾ।
ਖੁੱਲਾ ਛੱਡ ਕੇ ਚਲੇ ਗਏ ਨੇ।
ਇਹ ਇਹ ਇਹਨਾਂ ਦਾ ਮੈਟਰ ਆ ਜੀ।
ਓਕੇ।
ਹਾਂਜੀ।
ਕੁੜੀ ਨੂੰ ਮਾਰਦੇ ਕੁੱਟਦੇ ਆ ਬਹੁਤ ਤੰਗ।
ਮੈਟਰੀਮੋਨੀਅਲ ਡਿਸਪਿਊਟ ਹੈ?
ਹਾਂਜੀ।
ਮੈਟਰੀਮੋਨੀਅਲ ਡਿਸਪਿਊਟ ਹੈ?
ਆਹੋ, ਬਸ ਮੈਂ ਲੜਕੀ ਨੇ ਝ- ਝਗੜਾ ਕਰਦੇ ਧੋਖੇ ਨਾਲ ਬੁਲਾ ਲਿਆ ਇਹਨੂੰ ਇੱਧਰ।
ਓਕੇ।
ਹਾਂਜੀ, ਸਪੇਨ ਤੋਂ।
ਅੱਛਾ ਜੀ।
ਤੇ ਹੁਣ ਆਪ ਉਹ ਇੱਥੋਂ ਛੱਡ ਕੇ ਸਾਰੇ ਚ- ਚਲੇ ਗਏ।
ਤੇ ਹਸਬੰਡ ਜਿਹੜੇ ਕਿੱਥੇ ਰਹਿੰਦੇ ਆ?
ਆ, ਸਪੇਨ।
ਸਪੇਨ ਹੀ ਰਹਿੰਦਾ ਜੀ।
ਸਪੇਨ ਰਹਿੰਦੇ ਆ।
ਸੱਤ ਤਰੀਕ ਨੂੰ ਆਏ ਇੱਥੇ ਇੰਡੀਆ।
ਸਪੇਨ ਰਹਿੰਦੇ।
ਅੱਛਾ ਜੀ।
ਹਾਂਜੀ।
ਇਹ ਫਿਰ ਪਾਰਕ ਸਟੇਟ ਰਹਿੰਦੇ ਨੇ, ਕਿੱਥੇ ਰਹਿੰਦੇ ਨੇ? ਕਿੱਥੇ?
ਹਾਂਜੀ, ਪਰਸ ਤੇ।
ਪਾਸ ਸਟੇਟ।
ਪਾਰਕ ਸਟੇਟ ਰਹਿੰਦੇ।
ਹਾਂਜੀ।
ਓਕੇ, ਤੇ ਐਜ਼ ਆਈਓ ਤੁਸੀਂ ਕੀ ਫੀਲ ਕਰਦੇ ਹੋ? ਬੜੇ ਤੁਸੀਂ ਵਧੀਆ ਕਾਬਲ ਅਫਸਰ ਹੋ, ਤੁਸੀਂ ਬੜੇ ਵੱਡੇ ਵੱਡੇ ਬੜੇ ਮਸਲੇ ਹੱਲ ਕੀਤੇ।
ਦੇਖੋ ਜੀ, ਜੋ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ ਆਪਾਂ ਕਰਾਂਗੇ ਜੀ ਬਿਲਕੁਲ।
ਹਾਂਜੀ।
ਠੀਕ ਹੈ ਨਾ ਜੀ?
ਜੀ।
ਸਾਡੇ ਕੋਲ ਆਏ ਆ, ਦੇਖੋ ਪੁ- ਪੁਲਿਸ ਦੇ ਕੋਲੋਂ ਤਾਂ ਹੀ ਆਉਂਦਾ ਜਦੋਂ ਕੋਈ ਅਹ, ਦੁਖੀ ਹੁੰਦਾ।
ਜੀ ਜੀ।
ਤੇ ਜੇ ਅਸੀਂ ਨਾ ਉਹਨਾਂ- ਇਹਨਾਂ ਨੂੰ ਇਨਸਾਫ ਦਿੱਤਾ ਤਾਂ ਫਿਰ ਕੌਣ ਦਊਗਾ ਜੀ?
ਬਿਲਕੁਲ ਠੀਕ ਹੈ।